ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਬਾਈ ਚਮਕੌਰ ਕੋਲੇ। ਪਸ਼ੂ ਦੋ ਦਿਖਾਵਾਂਗੇ, ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਇੱਕ ਹੈਗੀ ਆ ਝੋਟੀ, ਮੱਝ ਲਾ ਲਓ, ਝੋਟੀ ਲਾ ਲਓ, ਇਹਦੇ ਥੱਲੇ ਹੈਗਾ ਚੌਦਾਂ ਕਿਲੋ ਦੁੱਧ ਤਿਆਰੀ ਦਾ। ਦੋ ਟਾਈਮ ਚਾਰ ਟਾਈਮ ਬਾਈ ਕੋਲ ਚੋ ਕੇ ਲਿਜਾ ਸਕਦੇ ਹੋ, ਤੇ ਨਾਲ ਵੀ ਇਹਦੇ ਕੱਟੀ ਆ। ਤੇ ਇੱਕ ਹੈਗਾ ਸੱਜਣੋ ਫਿਰ ਨਾ ਜਰਸੀ ਦਾ ਨਗੀਨਾ ਪੀਸ ਹੀ ਆ, ਉਮਰ ਵੀ ਨਿਆਣੀ ਆ ਤੇ ਤਾਜੀ ਸੂਈ ਆ, ਤੀਜਾ ਚੌਥਾ ਕੁ ਦਿਨ ਬਾਈ ਕਹਿੰਦਾ ਸੂਈ ਨੂੰ ਆ। ਤੇ ਆ ਗਈ ਪਿਓਰ ਜਰਸੀ ਦੇ ਵਿੱਚ ਆ ਗਈ, ਬਿਲਕੁਲ ਮੋਟੀ ਅੱਖ ਦੇ ਵਿੱਚ, ਛੋਟਾ ਫੇਸ ਹੈ ਤੇ ਉੱਤੇ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਜੂੜਾ ਜਿਹਾ ਵੀ ਆ ਇਹਦੇ ਤੇ, ਮੱਥੇ 'ਚ ਟੋਆ ਵੀ ਆ ਗਿਆ ਤੇ ਮੂੰਹ ਆ ਗਿਆ ਬਿਲਕੁਲ ਛੋਟਾ, ਜਿਵੇਂ ਸੱਜਣ ਕਹਿੰਦੇ ਨੇ ਵੀ ਜੇ ਕੌਲੀ ਬਾਟੀ 'ਚ ਪਾਣੀ ਪਿਆ ਲਿਓ, ਉਹ ਸਿਸਟਮ ਆ। ਤੇ ਬਾਕੀ ਆ ਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਦੋਹੇ ਜਾਨਵਰਾਂ ਦਾ ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ, ਤੋਰ ਤੂਰ ਕੇ ਹਰੇਕ ਪੱਖ ਤੋਂ ਤਸੱਲੀ ਕਰਾ ਦਾਂਗੇ। ਆ ਜਾ ਚਮਕੌਰ।
ਬਾਈ ਜੀ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਭਰਾ ਮੇਰੇ ਆਪ ਨੂੰ ਘਰੇ ਆਉਣ ਦੇ।
ਚੜ੍ਹਦੀ ਕਲਾ, ਹਾਂ, ਆਏ ਨੂੰ ਆ ਜਾ ਗੈਰੀ, ਆਏ ਨੂੰ ਆ ਜਾ ਮਾੜਾ ਜਿਹਾ, ਵੀਡੀਓ ਦਾ ਕੰਮ ਆ ਜਿਹੜਾ ਚੱਲ ਰਿਹਾ ਦੈੜ ਦੈੜ ਹੁਣ ਹਨਾ ਕੰਮ, ਬਾਈ ਕਹਿੰਦਾ ਦੈੜ ਦੈੜ ਚੱਲ ਰਿਹਾ, ਡਲਿਆਂ ਚੋਂ ਵੀਡੀਓ ਆਉਂਦੀਆਂ ਨੇ।
ਚੜ੍ਹਦੀ ਪ੍ਰਮਾਤਮਾ ਦੀ ਕਿਰਪਾ ਵੀਰੇ। ਹਾਂ ਹਾਂ ਸਮਾਂ ਵੀਰੇ ਯਾਰ।
ਇੱਥੋਂ ਕਰ ਲਈਏ ਸ਼ੁਰੂ।
ਹਾਂ ਹਾਂ ਨਗੀਨੇ ਦੀ ਕਰ ਲਾ ਭਰਾ ਮੇਰਾ। ਢਾਈ ਸਾਲ ਦੀ ਉਮਰ ਆ ਬੱਚਾ ਵੀਰੇ, ਢਾਈ ਸਾਲ ਦਾ ਪੂਰਾ ਵੀਰੇ।
ਹਾਂ, ਇਹ ਤੇ ਮਾਰ ਦੇ ਗੈਰੀ ਓਏ, ਹੈ ਬੱਚਾ ਹੀ ਆ।
ਹਾਂ ਬੱਚਾ ਹੀ ਨਗੀਨਾ ਹੀ ਆ, ਜਿਹਨੂੰ ਕੌਲੀ 'ਚ ਪਾਣੀ ਪੀਣਾ ਉਹ ਚੀਜ਼ ਆ ਵੀਰੇ ਯਾਰ।
ਅੱਛਾ
ਤੇ ਸੀਲ ਠੰਡੀ ਮੈਂ ਦਿਖਾਈ ਵੀਰੇ, ਬਹਿ ਕੇ ਦਿਖਾਈ ਆ ਭਰਾ ਨੂੰ।
ਹਾਂ ਬਾਈ ਜਾ
ਆ ਪਿੱਛੇ ਦੀ ਬਹਿ ਕੋਈ ਚੱਕਰ ਹੀ ਕੋਈ ਨਹੀਂ ਵੀਰੇ, ਇਦਾਂ ਦਾ ਕੋਈ ਜਾਨਵਰ ਲੱਤ ਵਾਲੀ ਤਾਂ ਹੈ ਨਹੀਂ ਨੂਰ ਆਪਣੇ ਲਾ।
ਸੂਆ ਕਿਹੜਾ ਚਮਕੌਰ ਸਿੰਘ?
ਸੂਆ ਭਲੂਣ ਬੱਸੀ ਆ ਵੀਰੇ ਪਹਿਲਾਂ ਢਾਈ ਸਾਲ ਦੀ ਹੈ ਵੀਰੇ।
ਪਹਿਲਾ ਸੂਆ, ਠੀਕ ਹੈ।
ਦੇਖੀ ਕੰਨ ਜਿਵੇਂ ਕਹਿੰਦਾ ਬਿਸਕੁਟ ਜਿਹੜਾ ਜਿਹੜਾ।
ਸੂਆ ਪਹਿਲਾ, ਨਸਲ ਜਰਸੀ ਆ ਤੇ ਆ ਗਈ ਪਿਓਰ ਜਰਸੀ।
ਹਾਂ
ਇੱਥੇ ਤੋਂ ਗਹਿਰੀ ਫੇਸ ਦਿਖਾ ਦੀ ਇਹਦਾ, ਇੱਥੇ ਤੋਂ ਬਿਲਕੁਲ ਛੋਟਾ ਫੇਸ ਆ ਗਿਆ ਜੇ ਗੱਲਬਾਤ ਕਰ ਲਈ, ਐ ਗਿੱਠ ਵਾਲਾ ਸਿਸਟਮ ਹੀ ਆ ਗਿਆ ਉਰੋਂ।
ਕੌਲੀ ਪਾਣੀ ਦੀ ਖੜ ਜੂ ਭਰਾ ਮੇਰੇ ਵਿੱਚ, ਦੇਖੀ ਲੈ ਕੰਨ ਕੁੰਨ।
ਹਾਂ, ਤੇ ਬਾਕੀ ਅੱਖ ਉੱਖ ਮੋਟੀ ਅੱਖ ਚ ਆ ਜੂ।
ਤੇ ਇੱਕ ਮੇਰੇ ਜਿਵੇਂ ਆਪਣਾ ਉਧਰਲੇ ਬਾਹਰਲੀ ਕੰਟਰੀ 'ਚ ਨਹੀਂ ਉਹ ਹੁੰਦੇ, ਉਹਦੇ ਚ ਹੁੰਦੀਆਂ ਨੇ ਰਿੰਗ ਦੇ ਵਿੱਚ, ਉਦਾਂ ਦਾ ਸਰੀਰ ਆ ਬੱਸੀ ਦਾ।
ਹਾਂਜੀ, ਆ ਸੂਆ ਪਹਿਲਾ ਲਾ ਤੋੜ ਦੋ ਗਿਆਨੀ ਜੀ ਇਹਨੂੰ।
ਦੇਖੀ ਰਿੰਗ ਰਿੰਗ ਦੇ ਵਿੱਚ ਖੜਨ ਵਾਲੀ ਬੱਸੀ ਆ ਭਰਾ ਮੇਰਾ ਇਹ।
ਸੂਆ ਆ ਗਿਆ ਪਹਿਲਾ। ਸੂ ਸੂਆ ਕਿੰਨੇ ਦਿਨ ਦਾ ਚਮਕੌਰ?
ਤੇ ਕੰਨ ਬਿਸਕੁਟ ਜਿਹੜਾ ਭਰਾ ਮੇਰਾ। ਇਹ ਤੀਜਾ ਚੌਥਾ ਦਿਨ ਸੂਈ ਆ ਮੇਰੇ ਆਪਣੇ ਕੋਲ, ਕੱਲ ਸ਼ਾਮ ਨੂੰ ਆਈ ਆ ਬੱਸੀ ਇਹ।
ਤੀਜਾ ਚੌਥਾ ਦਿਨ ਬਾਈ ਕਹਿੰਦਾ ਸੂਈ ਨੂੰ, ਤੇ
ਹਾਂ ਬਸ ਤੀਜਾ ਚੌਥਾ ਦਿਨ, ਗਿਆਰਾਂ ਬਾਰਾਂ ਗਿਆਰਾਂ ਗਿਆਰਾਂ ਬਾਰਾਂ ਕਿਲੋ ਬੋਲਾ ਦਾ ਸਜਾ ਬੰਦੇ ਤੋਂ।
ਗਿਆਰਾਂ ਬਾਰਾਂ ਕਿਲੋ ਹੈਗਾ।
ਹਾਂ ਹੈਗਾ ਮੌਜਾਂ ਨਾਲ ਦੁੱਧ ਪੰਦਰਾਂ ਸੋਲਾਂ ਤੋਂ ਕੱਢੂ ਆਪਣੀ ਸੇਵਾ ਦਾ, ਤੇ ਬਾਕੀ ਦੁੱਧ ਦਾ ਸੇਵਾ ਤੇ ਡਿਪੈਂਡ ਹੁੰਦਾ ਭਰਾ ਮੇਰਾ GuRi.
ਠੀਕ ਹੈ ਗੱਲ,
ਹਾਂ ਮੈਂ ਕਹੀ ਨਾ ਵੀਹ ਕੱਢ ਦੂੰ, ਪੱਚੀ ਕੱਢ ਦੂੰ, ਜਾਤ ਭੁੱਖ ਤਾਂ ਇੰਨੀ ਚੰਗੀ ਐ ਵੀ ਕੁਝ ਵੀ ਕਰ ਸਕਦੇ ਦੁੱਧ ਪੱਖੋਂ ਬਈ ਯਾਰ।
ਠੀਕ ਹੈ ਜੀ। ਹਾਂ, ਤੇ ਨਸਲ ਆ ਗਈ ਪਿਓਰ ਜਰਸੀ ਦੇ ਵਿੱਚ।
ਬਾਕੀ ਸਾਹਮਣਾ ਹੋਵੇ। ਹਾਂ ਪਿਓਰ ਜਰਸੀ, ਕੰਨ ਜਿਵੇਂ ਬਿਸਕੁਟ ਏਡਾ ਭਰਾ ਮੇਰਾ।
ਹਾਂ, ਰੰਗ ਰੂਪ ਦੀ ਵੀ ਚੰਗੀ ਆ।
ਇੱਕ ਜਿਵੇਂ ਕਹਿੰਦਾ ਪਾਣੀ ਨਾ ਪਾਣੀ ਕੌਲੀ ਪਾਣੀ ਦੀ ਖੜ ਜੂ ਉੱਤੇ ਪਾਉਣੀ ਹੋਵੇ ਮੂੰਹ 'ਚ ਸਿਰ ਤੇ ਇੱਥੇ।
ਠੀਕ ਹੈ ਗੱਲ। ਹਾਂ, ਇੱਥੇ ਇਹ ਉਰਾ ਮੂੰਹ ਉਰਾ ਮੂੰਹ ਕਰਕੇ ਖੜਾ ਲਓ ਜੀ, ਇਹ ਉਰਾ ਮੂੰਹ ਕਰਕੇ ਖੜਾ ਲਓ, ਘੁਮਾ ਲਓ ਘੁਮਾ ਲਓ ਘੁਮਾ ਲਓ। ਬੱਚੇ ਦਾ ਬੜਾ ਕਰਦੀ ਆ ਨਾ, ਬੱਚੇ ਦਾ ਕਰਦੀ ਆ ਜ਼ਿਆਦੇ।
ਹਾਂ ਬੱਚੇ ਥੋੜਾ ਜਿਹਾ ਵੱਧ ਕਰਦੀ ਆ ਭਰਾ।
ਤੇ ਇੱਥੋਂ ਗਹਿਰੀ ਆਰਡਰ ਊਡਰ ਦੇ ਨੇੜੇ ਲਾ ਦੇ, ਐ ਨੂੰ ਘੁਮਾ ਕੇ ਖੜਾ ਲਓ ਜੀ ਇੱਧਰਲੇ ਬੰਨੇ, ਸੂਏ ਵਾਲੇ ਬੰਨੇ ਖੜਾ ਲਓ ਘੁਮਾ ਕੇ।
ਐ ਲਿਆ
ਇੱਥੋਂ ਹਰੇਕ ਪੱਖ ਤੋਂ ਤਸੱਲੀ ਹੋ ਜੇ, ਕਹਿਣ ਦਾ ਭਾਵ ਦੇਖਣ ਵਾਲੇ ਸੱਜਣਾ ਦੀ। ਇੱਥੋਂ ਗਹਿਰੀ ਫੇਸ ਕੁਆਲਿਟੀ ਦਿਖਾ ਦੇ ਆ, ਬੋਚ ਕੇ ਹੌਲੀ ਹੌਲੀ ਲੈ ਚੱਲ ਅੰਦਰ ਨੂੰ।
ਤੇ ਸੋ ਸੋਹਣੀ ਸੁਨੱਖੀ ਵਾਲਾ ਭਰਾ ਮੇਰਾ ਸੋਹਣਾ, ਦੇਖੀ ਆਪਣਾ ਸੋਹਣਾ ਸੁਨੱਖ, ਮੂੰਹ ਤਾਂ ਬਾਹਰ ਛੱਡ ਦੇ, ਮੂੰਹ ਤਾਂ ਬਾਹਰ ਨਜ਼ਾਰ ਸੋਹਣਾ ਸੁਨੱਖਾ ਦੇਖੀ ਲੈ, ਕੌਲੀ 'ਚ ਪਾਣੀ ਪਿਆ ਦੇ ਭਰਾ ਦੇਖੀ ਲੈ।
ਹਾਂ, ਤੇ ਰੰਗ ਰੂਪ ਦੀ ਆ ਗਈ ਲਾਜਵਾਬ, ਆ ਗਈ ਪਿਓਰ ਜਰਸੀ ਚ।
ਹਾਂ ਰੱਬ ਨੇ ਹੁਸਨ ਬਹੁਤ ਸੋਹਣਾ ਦਿੱਤਾ ਬੱਸੀ ਨੂੰ ਵੀਰੇ ਯਾਰ।
ਆ ਲੈ ਚੱਲ ਇਹਨੂੰ ਬਾਈ, ਕੋਈ ਗੱਲ।
ਖੜਾ ਲਾ ਮੈਂ ਖੜਾ ਗੋਹਾ ਕਰੀ ਮੜੇ।
ਹਾਂ, ਤੇ ਇੱਥੇ ਤੋਂ ਬਾਕੀ ਖੜਨੀ ਖੁੜਨੀ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਦੀ ਗੱਲਬਾਤ ਕਰ ਲਈਏ।
ਬਾਹਲੀ ਚੰਗੀ ਆ ਭਰਾ ਮੇਰਾ, ਅਸਤਬਾਈ ਨਾਲ ਦੀ ਬੱਸੀ ਆ ਵੀਰੇ, ਪੂਰੀ ਢਾਈ ਸਾਲ ਦੀ ਮਾਲਕ ਨੇ ਦੱਸਿਆ ਵੀਰੇ, ਢਾਈ ਸਾਲ ਦੀ ਵੀ ਹਲੇ ਭਲੂਣ ਬੱਸੀ ਆ ਵੀਰੇ।
ਸੂਆ ਪਹਿਲਾਂ ਲੈ ਚੱਲੋ ਜੀ ਅੰਦਰ ਨੂੰ, ਆ ਲੈ ਚਲੋ ਅੰਦਰ ਨੂੰ। ਸੂਆ ਬਾਈ ਕਹਿੰਦਾ ਹੈਗਾ ਤਿੰਨ ਤੋਂ ਚਾਰ ਦਿਨ ਦਾ, ਤੇ ਆਰਡਰ ਊਡਰ ਚੈੱਕ ਕਰ ਸਕਦੇ ਹੋ।
ਹਾਂ, ਤੇ ਥਣ ਵੀ ਨਿਖੜਨ ਲੱਗਾ ਦੂਰ ਦੂਰ ਤੱਕ ਬਾਈ ਯਾਰ।
ਆਰਡਰ ਆ ਗਿਆ ਪਿੱਛੋਂ, ਕੱਲਾ ਕੱਲਾ ਥਣ ਆ ਗਿਆ, ਤੇ ਆਰਡਰ ਵੀ ਚੰਗਾ ਦਿਖਾਉਂਦੀ ਆ।
ਹਾਂ
ਤੇ ਦੁੱਧ ਬਾਈ ਕਹਿੰਦਾ ਬੌਲਾ ਇਹਦੇ ਥੱਲੇ ਹੈਗਾ ਗਿਆਰਾਂ ਤੋਂ ਬਾਰਾਂ ਕਿਲੋ। ਆ ਬੋਚ ਕੇ ਬੋਚ ਕੇ ਲੈ ਚੱਲ, ਬੱਚੇ ਦਾ ਕਰਦੀ ਆ ਜਾਵੇ ਨਾ, ਆ ਬੋਚ ਕੇ ਬੋਚ ਕੇ ਟਕਿਆਈ ਨਾ ਲੈ ਚੱਲੋ।
ਹਾਂ, ਬਸ ਬੱਚੇ ਦਾ ਬਾਹਲਾ ਕਰਦੀ ਆ ਬੱਸੀ ਯਾਰ।
ਤੇ ਆ ਗਈ ਸੱਜਣੋ ਪਿਓਰ ਜਰਸੀ ਦੇ ਵਿੱਚ, ਪਹਿਲਣ ਦੇ ਹਿਸਾਬ ਨਾਲ ਕੱਦ ਕਾਠ ਵੀ ਪਹਿਲਣ ਦੇ ਹਿਸਾਬ ਨਾਲ ਚੰਗਾ, ਕਿਉਂਕਿ ਉਮਰ ਵੀ ਛੋਟੀ ਆ।
ਬੱਚੇ ਹੀ ਢਾਈ ਸਾਲ ਦੀ ਹਲੇ ਵੀਰੇ ਪਿਓਰ ਆ। ਦੇਖੀ ਲੈ, ਬੱਚੇ ਦਾ ਨਜਾਇਜ਼ ਬਾਹਲਾ ਕਰਦੀ ਆ ਇੱਕ ਦਾ ਭਰਾ।
ਹਾਂ, ਉਮਰ ਉਮਰ ਵੀ ਛੋਟੀ ਆ, ਤੇ ਅੱਗੇ ਇਹਨੇ ਹਜੇ ਬਣਨਾ ਆਈਟਮ ਜਾ ਕੇ।
ਸੀਲ ਠੰਡੀ ਦਾ ਹੱਦੋਂ ਵੱਧ ਦੇਖੀ, ਸੀਲ ਠੰਡੀ ਦਾ ਲੈ ਉਹ ਕੰਮ ਨਹੀਂ, ਜੇ ਮਰਜੀ ਝੁੱਟੀ ਚੱਲੀ ਜਾਂਦਾ ਪਿੱਛੇ ਦੀ ਹੋ ਕੇ ਧਾਰ ਧਾਰਾਂ ਮਾਰੀਆਂ, ਮੂਹਰ ਦੀ ਹੋ ਕੇ ਧਾਰਾਂ ਮਾਰੀ, ਕੋਈ ਚੱਕਰ ਹੀ ਕੋਈ ਨਹੀਂ ਵੀਰੇ ਲੈ।
ਠੰਡੀ ਸੀਲ ਵਾਲਾ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ ਹੈਗਾ। ਧਾਰਾਂ ਦਿਖਾ ਦਾਂਗੇ ਮਾਰ ਕੇ ਦੀਆਂ, ਛੱਡ ਦੇ ਬੱਚਾ ਕਈ ਵਾਰੀ ਕਿਸੇ।
ਹਾਂ ਹਾਂ, ਧਾਰਾਂ ਮਾਰ ਕੇ ਦਿਖਾਵਾਂਗੇ ਭਰਾ ਮੇਰਾ ਸਾਡਾ, ਬਿਨਾਂ ਨਿਆਣੇ ਤੋਂ ਕੁਛ ਨਹੀਂ ਨਿਆਣਾ ਪਾਉਣਾ ਪਾਲੋ ਆਪਦਾ, ਬਿਨਾਂ ਨਿਆਣੇ ਤੋਂ ਵੀ ਖੜ ਜੂ ਭਰਾ ਮੇਰਾ, ਇੰਨੀ ਚੰਗੀ ਹੈ।
ਠੀਕ ਆ ਜੀ। ਤੇ ਬਾਕੀ ਇੱਥੇ ਤੋਂ ਨਾ ਰੰਗ ਰੂਪ ਆ ਜਿਹੜਾ, ਰੰਗ ਰੂਪ ਸੱਜਣੋਂ ਲਾਜਵਾਬ ਆ ਗਿਆ ਬੱਚੀ ਦਾ।
ਮਾਰ ਦੋ
ਫੇਸ ਕੁਆਲਿਟੀ ਤੋਂ ਚੈੱਕ ਕਰ ਸਕਦੇ ਹੋ, ਬਿਲਕੁਲ ਛੋਟਾ ਕੰਨ ਹੈ, ਤੇ ਇੱਥੇ ਤੋਂ ਫੇਸ ਮੋਟੀ ਅੱਖ 'ਚ ਆ ਗਈ। ਆ ਮਾਰ ਦੋ ਜੀ ਤਾਂ ਆ ਧਾਰਾਂ ਤੁਹਾਨੂੰ ਦਿਖਾ ਦੇਣਾ ਮਾਰ ਕੇ। ਬੱਚਾ ਆਪਾਂ ਨੇ ਲਾਤਾ, ਬੱਚਾ ਨਾਲ ਕੀ ਆ ਚਮਕੌਰ ਤੋਂ ਨਾਲ ਇਹਦੇ ਬੱਚਾ ਆ ਗਿਆ ਮੇਲ ਕਾਫ।
ਮੱਸਾ ਬੱਸਾ ਗਾ ਮਗਰ ਬਈ। ਹਾਂ ਹਾਂ,
ਇਹ ਕਿਹੜੀ ਕੰਪਨੀ ਦਾ?
ਹੈ ਬੱਸਾ ਤਾਂ ਚੰਗੀ ਨਸਲ ਦਾ ਸੀ ਭਰਾ ਮੇਰਾ, ਜਰਸੀ ਦਾ ਹੀ ਬੱਸਾ ਗਾਉਂ।
ਇਹ ਕਿਹੜੀ ਕੰਪਨੀ ਦਾ ਚਮਕੌਰ? ਅੱਛਾ, ਜਰਸੀ ਦਾ ਹੀ ਹੈ। ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ, ਆਰਡਰ ਵੀ ਠੋਕਮਾ ਵੱਛੀ ਦਾ ਬਿਲਕੁਲ ਜੀ।
ਹਾਂ ਹਾਂ, ਆ ਗਈ ਵੀਰੇ, ਮੈਂ ਕਰ ਉਧਰ
ਘਰ ਦੇ ਬੱਚਾ ਬੰਨੇ ਧਾਰਾਂ ਦਿਖਾ ਦੇ ਮਾਰ ਕੇ, ਘਰ ਦੇ ਬੱਚਾ ਬੰਨੇ ਧਾਰਾਂ ਦਿਖਾ ਦੇ ਮਾਰ ਕੇ। ਸੂਆ ਹੈਗਾ ਪਹਿਲਾ, ਤੇ ਥਣ ਥੁਣ ਬਾਈ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ।
ਬਾਈ। ਸੀਲ ਠੰਡੀ ਦਾ ਇੱਕ ਨੰਬਰ ਹੈ। ਚੱਲ
ਹਾਂ, ਬੋਚ ਕੇ ਬੋਚ ਕੇ ਇੱਥੋਂ ਇੱਥੋਂ ਦਿਖਾ ਦੇ ਸਮਾਰ ਕੇ ਐਨ।
ਕੁਛ ਨਹੀਂ ਕਹਿੰਦੀ ਵੀਰੇ, ਲੈ
ਆ ਧਾਰਾਂ ਦਿਖਾ ਦਿਓ ਜੀ ਮਾਰ ਕੇ। ਬਹਿ ਜਾਓ ਬਹਿ ਜਾਓ, ਕੋਈ ਗੱਲ ਨਹੀਂ,
ਕੁਛ ਨਹੀਂ ਕਹਿੰਦੀ ਯਾਰ। ਪੰਜ ਚਾਰ ਥਾਂ ਪਹਿਲਾਂ ਨਾ ਬੱਸੀ ਯਾਰ ਆਪਣੇ ਕੋਲੇ ਹਰੇਕ ਡੰਗਰ ਆਪਣੇ ਕੋਲੇ, ਮੈਂ ਹੋਵੇ ਗਾਂ ਹੋਵੇ, ਦੋਨੇ ਪਾਸੇ ਬਿਠਾਊਗੀ ਵੀਰੇ। ਲੈ ਮਾਰ ਲਾ ਪੰਜ।
ਮਾਰ ਦਿਓ ਜੀ ਧਾਰਾਂ। ਆ ਚਵਾਈ ਚਬੂਈ ਹੈਗੀ ਆ ਸੱਜਣੋ ਇੱਕ ਨੰਬਰ, ਇੱਥੇ ਤੋਂ ਚੈੱਕ ਕਰ ਸਕਦੇ ਹੋ। ਇਹ ਛੱਡ ਦੇ ਚਮਕੌਰ।
ਸੀਲ ਠੰਡੀ ਤਾਂ ਬਾਕੀ ਬਾਕੀ ਆਈ ਹੈ ਵੀਰੇ ਯਾਰ। ਸੀਲ ਠੰਡੀ ਮੁੱਲ ਤਾਂ ਪਚਵੰਜਾ ਹਜ਼ਾਰ ਬਵੰਜਾ ਹਜ਼ਾਰ ਦੀ ਦੇ ਦਾਂਗੇ ਭਰਾ, ਬਵੰਜਾ ਹਜ਼ਾਰ ਦੀ ਦੇ ਦਾਂਗੇ।
ਪੈਸੇ ਕਿੰਨੇ ਲੈ ਲਾਂਗੇ ਚਮਕੌਰ ਦੇ? ਹੈਂ,
ਬਸ ਇਹ ਬਿਊਟੀ ਬਿਊਟੀ ਦੇ ਵਿੱਚ ਬਹੁਤ ਹੈ ਵੀਰੇ, ਮਾਨ ਤਾਨ ਕਰ ਦਾਂਗੇ ਬਵੰਜਾ ਜੀ।
ਮਾਨ ਤਾਨ ਉਹਦੇ ਚੋਂ।
ਹੋਰ ਦੱਸ ਯਾਰ, ਆ ਸਾਰਾ ਆਲ ਇੰਡੀਆ ਕੋਲੇ ਕੋਲੇ ਘੁੰਮੇ, ਬਵੰਜਾ ਦੀ ਕੌਣ ਦੇ ਯਾਰ, ਢਾਈ ਸਾਲ ਦਾ ਬੱਚਾ ਯਾਰ।
ਠੀਕ ਹੈ ਗੱਲ।
ਹਾਂ ਬਈ ਯਾਰ, ਤੇ ਬਿਊਟੀ ਦੇ ਵਿੱਚ ਬਹੁਤ ਸੋਹਣੀ ਆ ਤੇ ਸਨੱਖਪਣਾ ਵਾਲਾ ਬੱਸੀ ਦੇ ਵਿੱਚ ਯਾਰ।
ਹਮ ਆ ਫੇਸ ਕਰੀ ਉਰਲੇ ਬੰਨੇ, ਮਾਨ ਤਾਨ ਬਾਈ ਕਹਿੰਦਾ ਕਰ ਦਾਂਗੇ ਬਵੰਜਾ ਚੋਂ ਵੀ।
ਫੇਸ ਬਾਹਲੀ ਚੰਗੀ ਆ ਭਰਾ ਮੇਰਾ। ਹਾਂ, ਫੇਸ ਕੁਆਲਿਟੀ ਦਾ ਬਾਹਲੀ ਨਜਾਇਜ਼ ਚੰਗੀ ਆ।
ਤੇ ਬਾਕੀ ਮੇਨ ਗੱਲ ਆ ਜਿਹੜਾ ਮੁੱਲ ਆ ਫੇਸ ਕੁਆਲਿਟੀ ਦਾ ਤੇ ਰੰਗ ਰੂਪ ਦੀ ਚੰਗੀ ਆ। ਇਹ ਆ ਗਈ ਜਰਸੀ ਨਸਲ ਦੇ ਵਿੱਚ ਬੱਚੀ, ਤੇ ਇੱਥੇ ਤੋਂ ਸੱਜਣੋ ਆਰਡਰ ਊਡਰ ਵੀ ਚੈੱਕ ਕਰ ਸਕਦੇ ਹੋ, ਅੱਗੇ ਪਿੱਛੇ ਦਾ ਆਰਡਰ ਰੱਖਦੀ ਆ। ਤੇ ਹੁਣ ਆ ਜਾ ਦੋ ਨੰਬਰ ਵਾਲੀ ਮੈਂ ਤੇ ਆ ਜਾ। ਇਹਦਾ ਸੂਆ ਕਿਹੜਾ ਚਮਕੌਰ?
ਤੀਜਾ ਸੂਆ ਭਰਾ ਮੇਰਾ, ਸੱਤ ਅੱਠ ਦਿਨਾਂ ਦੀ ਸੂਈ ਆ ਤੇ ਮਗਰ ਵੀ ਕੱਟੀ ਆ।
ਆ ਨਾ ਆ ਸੱਜਣੋ ਇਹਦੇ ਨਾਲ ਹੈਗੀ ਆ ਕੱਟੀ, ਸੂਈ ਬਾਈ ਕਹਿੰਦਾ ਹੈਗੀ ਆ ਸੱਤ ਅੱਠ ਦਿਨਾਂ ਦੀ। ਤੇ ਜਿਹੜਾ ਥਣ ਥੁਣਾ, ਥਣ ਥੁਣ ਤੁਹਾਨੂੰ ਮੈਂ ਤੋਰਨ ਤੋਂ ਪਹਿਲਾਂ ਦਿਖਾ ਦੇਣਾ, ਚੰਗਾ ਲੱਗਿਆ, ਬਿੱਥੀ ਤੇ ਲੱਗਿਆ ਪੂਰਾ। ਸੱਤਾਂ ਅੱਠਾਂ ਦਿਨਾਂ ਦੀ ਸੂਈ ਥੱਲੇ ਚਮਕੌਰ ਸਿੰਘ ਦੁੱਧ ਕਿੰਨਾ ਤਿਆਰ ਆ?
ਚੌਦਾਂ ਕਿਲੋ ਦਾ ਡੱਬਾ ਆਪਦੇ ਘਰੋਂ ਚੱਕ ਲਿਆ ਵੇ ਬਾਈ।
ਚੌਦਾਂ ਖਾਸਾ ਹੁੰਦਾ।
ਮੈਂ ਰੋਜ਼ ਚੋਣਾ ਨਾ, ਮੈਂ ਪੰਜ ਦਿਨ ਹੋ ਚਾਰ ਦਿਨ ਹੋ ਚੋਂਦੇ ਨੂੰ, ਮੈਂ ਮੱਝ ਦੇ ਮਾਲਕ ਕੋਲੋਂ ਚੋ ਕੇ ਲਿਆ ਠੰਡਾ ਕਰਕੇ, ਉਹਦਾ ਇਹ ਥੱਲੇ ਸੋਲਾਂ ਸੀ ਬਾਈ ਯਾਰ।
ਠੀਕ ਆ ਗੱਲ, ਠੀਕ ਆ ਗੱਲ,
ਤੇ ਉਹ ਇੱਕ ਕਿਲੋ ਦੋ ਕਿਲੋ ਥੋੜਾ ਦੁੱਧ ਪਸ਼ੂ ਉੱਪਰ ਸਾਹਮਣੇ ਕਰ ਜਾਂਦਾ। ਇੱਧਰਲੀ ਇੰਨਾ ਮੈਂ ਪਿਓਰ ਹਰਿਆਣੇ ਦੀ ਹੈ, ਇੰਨੀ ਮੂੰਹ ਦੀ ਇੰਨੀ ਪੋਲੀ ਆ, ਬੱਕਰੀਆਂ ਨਾਲ ਦੀ ਆ ਮੂੰਹ ਦੀ।
ਠੀਕ ਆ ਗੱਲ ਆ। ਤੇ ਆਰਡਰ ਰੱਖਦੀ ਆ ਜੋਸ ਵਾਲਾ ਫਸਮਾ ਹਨਾ।
ਹਾਂ, ਆਪਾਂ ਚੋਕੇ ਵੀ ਦਿਖਾ ਦਾਂਗੇ, ਇੱਕ ਤਾਂ ਹੁੰਦਾ ਬਈ ਨਹੀਂ ਵੀਰੇ ਉਹ ਕੰਮ ਨਹੀਂ ਨਾ।
ਆਰਡਰ ਜੋ ਆ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚੋ ਕੇ ਵੀ ਦਿਖਾ ਦਾਂਗੇ। ਦੁੱਧ ਬਾਈ ਕਹਿੰਦਾ ਡੰਗ ਇਸ ਟਾਈਮ ਹੈਗਾ ਦੋ ਡੰਗਾਂ ਦਾ ਚੌਦਾਂ ਕਿਲੋ, ਤੇ ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਉਹ ਦੋ ਡੰਗ ਚਾਹੇ ਬਾਈ ਕੋਲੋਂ ਤੋਲ ਕੇ ਲੈ ਜਿਓ। ਆ ਮੋੜ ਲੈ ਮੋੜ ਲੈ, ਕੋਈ ਨਹੀਂ, ਖਿੱਚ ਕਰਦੀ ਆ ਅੰਦਰ ਜਾਣ ਦੀ ਬੱਚੇ ਕਰਕੇ ਨਾ।
ਹਾਂ ਹਾਂ ਥੋੜਾ ਹਾਂ ਬੱਚੇ ਦੇ ਬੱਚੇ ਦੇ ਕਰ ਦੇ ਗਿਆ।
ਹਾਂ ਲੈ ਚੱਲ ਬੁੱਝ ਕੇ ਇਹਨੂੰ ਲੈ ਚੱਲ।
ਤੇ ਰਿੰਗ ਸਿੰਘਾ ਭਰਾ ਮੇਰੇ ਕੋਈ ਉਹ ਨਹੀਂ, ਆਪਾਂ ਕਹਿਆ ਕਹਿ ਤੂੰ ਦੂਜਾ ਸਹੀ ਸੂਆ ਦੇ ਉਹਦਾ ਫਾਇਦਾ ਨਹੀਂ ਵੀਰੇ ਯਾਰ ਕੋਈ।
ਠੀਕ ਹੈ ਜੀ। ਆ ਸੂਆ ਬਾਈ ਕਹਿੰਦਾ ਹੈਗਾ ਤੀਜਾ, ਤੇ ਦੁੱਧ ਆ ਜਿਹੜਾ ਦੁੱਧ ਚੌਦਾਂ ਕਿਲੋ ਤਿਆਰੀ ਦਾ, ਇੱਕ ਤਾਂ ਕਹਿਣ ਵਾਲਾ ਹੁੰਦਾ ਵੀ ਇੰਨਾ ਦੇ ਦੂਗੀ।
ਹਾਂ ਹਾਂ ਚੌਕੇ ਹੁਣ ਤਾਂ ਪਿਆ ਚੌਦਾਂ ਕਿਲੋ ਦੁੱਧ ਵਿੱਚ ਊਂ ਲੈਣਾ ਹੋਵੇ ਤਾਂ ਸਵਾ ਲੱਖ ਰੁਪਏ ਦੀ ਮੈਂ ਮਿਲੂਗੀ।
ਠੀਕ ਹੈ ਗੱਲ।
ਚੋਕੇ ਲੈਣਾ ਆਪਾਂ ਚੋਕੇ ਦੇਵਾਂਗੇ ਭਰਾ ਮੇਰਾ।
ਹਾਂ ਇਹਦੇ ਥੱਲੇ ਬਾਈ ਕਹਿੰਦਾ ਚੌਦਾਂ ਕਿਲੋ ਦੁੱਧ ਆ ਜਿਹੜਾ, ਚੌਦਾਂ ਕਿਲੋ ਦੁੱਧ ਇਸ ਟਾਈਮ ਤਿਆਰੀ ਦਾ, ਕੋਈ ਕਹਿਣ ਵਾਲਾ ਨਹੀਂ, ਉਹ ਆਪਾਂ ਚੋਕੇ ਦੇ ਦਾਂਗੇ। ਉਹ ਬੱਚੇ ਦਾ ਥੋੜਾ ਵੱਧ ਉੱਡਦੀ ਆ,
ਦੋ ਵੱਧ ਕਰਦੇ ਥੋੜਾ ਬੱਚੇ ਦਾ ਬਾਈ ਯਾਰ।
ਬੱਚੇ ਕਨੀ ਜ਼ਰੂਰ ਉੱਡਦੀ ਆ। ਇੱਥੇ ਆ ਕੇ ਆਰਾਮ ਨਾਲ ਖੜ ਗਈ ਆ ਨਾ,
ਹਾਂ ਬੱਚੇ ਦਾ ਥੋੜਾ ਕਰਦੀ ਆ ਭਰਾ ਮੇਰਾ।
ਇੱਥੇ ਆ ਕੇ ਆਰਾਮ ਨਾਲ ਖੜ ਗਈ, ਉਹ ਬੱਚੇ ਦਾ ਜ਼ਿਆਦਾ ਕਰਦੀ ਆ।
ਛੱਡ ਬੱਚਾ ਬੱਚਾ ਛੱਡ ਦੇ।
ਤੇ ਨਾਲ ਵੀ ਇਹਦੇ ਕੱਟੀ ਆ, ਤੇ ਆਰਡਰ ਆ ਜਿਹੜਾ ਆਰਡਰ ਵੀ ਚੰਗਾ ਦਿਖਾਉਂਦੀ ਆ।
ਹਾਂ ਜਮਾ ਫਿਕਸ ਆਰਡਰ ਦੀ ਆ ਭਰਾ ਮੇਰਾ, ਭੋਰਾ ਟੁੱਟਮਾ ਨਹੀਂ ਹੈਗਾ ਜਮਾ ਤਾਹਾਂ ਤੋਂ ਉੱਚਾ ਤੋਂ ਤਾਹਾਂ ਤੱਕ
ਚਵਾਈ ਤੁਹਾਨੂੰ ਮੈਂ ਪਹਿਲੀ ਦੱਸ ਦਣਾ ਵੀ ਇਹਦੀ ਬੰਬੇ ਹੋਊਗੀ ਜਿਹੜੇ ਹਿਸਾਬ ਨਾਲ ਥਾਣ ਲੱਗਿਆ।
ਬਾਹਲੀ ਨਜਾਇਜ਼ ਚਬਾਈ ਵਧੀਆ ਬਾਈ ਯਾਰ।
ਛੱਡ ਲਾ ਬੱਚਾ, ਸਾਰੀ ਚੋ ਕੇ ਦਿਖਾਵਾਂਗੇ।
ਹਾਂ ਹਾਂ ਸਾਰੀ ਚੋਕੇ ਬਾਈ ਯਾਰ।
ਇਹ ਸੱਜਣੋ ਆਪਾਂ ਬਾਈ ਨੇ ਬੱਚਾ ਲਿਆ ਛੱਡ, ਸਾਰੀ ਚੋ ਕੇ ਦਿਖਾ ਦਾਂਗੇ। ਦੁੱਧ ਹੈਗਾ ਚੌਦਾਂ ਕਿਲੋ, ਇੱਕ ਤਾਂ ਕਹਿਣ ਵਾਲਾ ਸਿਸਟਮ ਹੁੰਦਾ ਵੀ ਦੇ ਦੂਗੀ, ਇਹਦੇ ਥੱਲੇ ਬਾਈ ਕਹਿੰਦਾ ਚੌਦਾਂ ਤਿਆਰ,
ਹਾਂ ਚੌਦਾਂ ਕਿਲੋ ਤਿਆਰ ਕਰਨਾ ਬੜਾ ਔਖਾ ਹੁੰਦਾ ਬਾਈ ਯਾਰ ਹਨਾ।
ਦੋ ਡੰਗ ਚ ਪਾ ਦਾਂਗੇ।
ਚੰਨ ਡੰਗ ਚੋਲੇ ਜਦੋਂ ਐਨ ਯਕੀਨ ਜਾਊਗਾ ਫੇਰ ਲੈ ਜਾ ਆਪਦੀ।
ਠੀਕ ਹੈ ਗੱਲ, ਜਾਂ ਤਸੱਲੀ ਹੋ ਗਈ ਫੁੱਲ।
ਹਾਂ
ਆ ਗਈ ਜੀ, ਕਰ ਦੋ ਕੱਟੀ ਬੰਨੇ। ਤੇ ਨਾਲ ਵੀ ਇਹਦੇ ਕੱਟੀ ਆ, ਤੇ ਸੂਆ ਹੈਗਾ ਸੱਜਣੋ ਤੀਜਾ, ਤੇ ਦੁੱਧ ਹੈਗਾ ਬਾਈ ਕਹਿੰਦਾ ਇਹਦੇ ਥੱਲੇ ਚੌਦਾਂ ਕਿਲੋ ਤਿਆਰ।
ਦੇਖੀ ਆਰਡਰ ਦੇ ਨਾੜਾਂ ਨੂੜਾਂ ਦੇਖੀ ਵੀਰੇ ਯਾਰ।
ਉਹ ਆਪਾਂ ਸਾਰਾ ਤੁਹਾਨੂੰ ਇੱਕ ਡੰਗ ਹੁਣ ਚਵਾ ਦਨੇ ਆ। ਬਾਕੀ ਜੇ ਕਿਸੇ ਸੱਜਣ ਨੂੰ ਸ਼ੱਕ ਸੁਭਾ ਲੱਗੂਗੀ ਉਹ ਬਾਈ
ਹੱਥ ਨੇ ਦੁਬਾਰੇ ਫੇਰ ਆ ਜੇ ਯਾਰ, ਕੋਈ ਚੱਕਰ ਨਹੀਂ, ਤੜਕੇ ਚੋਲੇ ਹੱਥ ਨੇ ਚੋਲੇ ਭਰਾ ਮੇਰਾ।
ਉਹ ਬਾਈ ਕਹਿੰਦਾ ਮੇਰੇ ਕੋਲੇ ਆ ਕੇ ਚਾਹੇ ਦੋ ਡੰਗ ਚੋ ਕੇ ਲੈ ਜੇ। ਇੱਥੇ ਤੋਂ ਨਾੜਾਂ ਨੂੜਾ ਚੈੱਕ ਕਰ ਸਕਦੇ ਹੋ।
ਹਾਂ ਦੇਖੀ ਲੈ ਆਰਡਰ ਤੇ
ਤੇ ਮੇਨ ਗੱਲ ਆ ਜਿਹੜੀ ਆਰਡਰ ਹੈ, ਆਰਡਰ ਝੋਟੀ ਦਾ ਚੰਗਾ, ਜਿਵੇਂ ਤੁਹਾਨੂੰ ਦੱਸਿਆ ਫਿਕਸ ਆਰਡਰ ਰੱਖਦੀ ਆ। ਤੇ ਚਵਾਈ ਤੁਹਾਨੂੰ ਆਪਾਂ ਕਰਕੇ ਦਿਖਾ ਦਨੇ ਆ। ਲੈ ਚੋ ਦੋ ਚਮਕੌਰ ਫਿਰ ਹੁਣ ਲੰਬੀ ਨਾ ਹੋ ਜੇ ਵੀਡੀਓ, ਖਿੱਚ ਦੋ ਜਰਾ। ਚਵਾਈ ਵੀ ਦੋਨੇ ਪਾਸੇ ਬਹਿ ਕੇ ਕਰਾ ਲਾਂਗੇ ਆ।
ਉਹਦੇ ਨਹੀਂ ਕਹਿੰਦੀ ਬਾਈ
ਚਲੋ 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 ਚਲੋ, ਥੋੜਾ ਜਿਹਾ ਬੋਲਣ ਕਰਕੇ ਡਰਦੀ ਆ, ਥੋੜਾ ਦੂਰ ਹੋ ਕੇ ਦਿਖਾ ਦੇਣਾ।
ਆਇਆ ਨਹੀਂ, ਕੋਈ ਗੱਲ ਨਹੀਂ। ਤੇ ਬਾਈ ਦੀ ਇੱਕ ਨੰਬਰ ਆ ਬਾਈ GuRi.
ਰੁੱਗ ਰੁੱਗ ਦੀ ਆ।
ਹਾਂ ਪੰਜ ਸਾਲ ਦਾ ਬੱਚਾ ਝੋਲੂਗਾ
ਚਵਾਈ ਲਾ ਤੁਹਾਨੂੰ ਮੈਂ ਵਿਊ ਕਰਕੇ ਦਿਖਾ ਦੇਣਾ ਧਾਰਾਂ। ਅਗਲਿਆਂ ਚ ਮਾਰੀ ਚਮਕੌਰ ਦੋ ਤੋਂ ਚਵਾਈ ਦਾ ਵਾਲੀ ਫੋਕੀ ਆ ਨਾ। ਚਵਾਈ ਹੈਗੀ ਆ ਸੱਜਣੋ ਇਹਦੀ ਰੁੱਗ ਰੁੱਗ ਦੀ, ਤੇ ਚੋ ਕੇ ਬਾਈ ਆਪਾਂ ਨੂੰ ਦਿਖਾ ਜਾਂਦਾ। ਇਹਦਾ ਮੇਰਾ ਖਿਆਲ ਆ ਦੋ ਮਿੰਟਾਂ ਚ ਹੋਣ ਵਾਲਾ ਕੰਮ ਆ ਨਾ।
ਜਮਾ ਦੋ ਮਿੰਟ ਜਮਾ ਜਮਾ ਦੋ ਮਿੰਟ ਘੜੀ ਤੇ ਦੇਖ ਕੇ ਲਾ ਲੈ ਯਾਰ।
ਤੇ ਨਾਲ ਵੀ ਇਹਦੇ ਕੱਟੀ ਆ ਗਈ ਬਾਈ ਨਾ,
ਨਾਲ ਵੀ ਕੱਟੀ ਆ ਵੀਰੇ ਯਾਰ।
ਮੂੰਹ ਮਾਂ ਪਟਾਲਾਂ ਦੀ ਆ ਇਹ।
ਉਹ ਪੋਲੀ ਮੂੰਹ ਦੀ ਰੂਮ ਵਰਗੀ ਹੁੰਦੀ ਨੇ ਹਰਿਆਣੇ ਦੀ, ਮੈਂ ਨਹੀਂ ਉਹ ਹੈਗੀ ਕੜਬ ਹੁੰਦੀ ਹੈ।
ਠੀਕ ਆ ਗੱਲ। ਹੌਲੀ ਹੌਲੀ ਥਾਣੇ ਨਾ ਪੱਟਦੀ ਮੈਂ ਇਹਦੇ ਕਿਤੇ, ਥਾਣੇ ਨਾ ਖਿੱਚ ਲਈ ਕਿਤੇ।
ਹਾਂ ਨਾ ਨਾ ਬਾਹਲੀ ਚਬਾਈ ਦੀ ਨਜ਼ਾਰਾ ਆਉਣਾ ਚੋਣ ਦਾ ਵੀਰੇ ਯਾਰ।
ਚਵਾਈ ਵੀ ਤੁਹਾਨੂੰ ਆਪਾਂ ਸੱਜਣੋਂ ਦਿਖਾ ਦੇਣਾ ਪੂਰੀ ਕਰਕੇ।
ਗਾੜੀ ਕਿੰਨੀ ਕਾ ਚਮਕੌਰ ਦੀ?
ਢਾਈ ਕਿਲੋ ਦੀ ਗਾੜੀ ਆ ਮੂਹਰੇ, ਦੋ ਢਾਈ ਕਿਲੋ ਦੀ ਗਾੜੀ ਆ ਵੀਰੇ।
ਦੋ ਢਾਈ ਦੀ, ਦੋ ਤੋਂ ਬਾਹਰ ਬਾਹਰ ਹੈ।
ਹਾਂ, ਦੋ ਧਾਰਾ, ਹਾਂ ਦੋ ਤੋਂ ਬਾਹਰ ਬਾਹਰ ਆ ਜੀ।
ਤਸੱਲੀ ਬਾਈ ਕਹਿੰਦਾ ਕਰਾ ਦਾਂਗੇ, ਚਾਹੇ ਦੋ ਡੰਗ ਤਿੰਨ ਡੰਗ ਵੀ ਚੋਲਿਓ, ਆਪਣੇ ਕੋਲੇ ਕੋਈ ਚੱਕਰ ਨਹੀਂ। ਦੁੱਧ ਜਿੰਨਾ ਦੱਸਿਆ
ਉਹ ਜਾਤ ਵਾਲੀ ਮੈਂ ਤਾਂ ਬਾਈ ਦੂਰੋਂ ਪਤਾ ਲੱਗ ਜਾਂਦਾ ਭਰਾ ਮੇਰਿਆ, ਜਿਵੇਂ ਡੱਲੇ ਵਾਲਾ ਅਮਨ ਆਪਣਾ ਭਰਾ ਕਹਿੰਦਾ ਹੁੰਦਾ
ਦੁੱਧ ਉਨੀ ਹੋਊਗਾ ਜਿੰਨਾ ਦੱਸਿਆ। ਤੇ ਸਭ ਤੋਂ ਮੇਨ ਗੱਲ ਜਿਹੜੀ ਇਹਦੀ ਚਵਾਈ ਆ, ਚਵਾਈ ਇਹਦੀ ਹੈਗੀ ਆ ਸੱਜਣੋਂ ਰੁੱਗ ਰੁੱਗ ਦੀ ਟੂਟੀਆਂ ਵਾਲਾ ਸਿਸਟਮ ਹੀ ਆ। ਤੇ ਬਾਕੀ ਜਿਹੜੀ ਸਭ ਤੋਂ ਮੇਨ ਗੱਲ ਹੈ, ਪਸ਼ੂ ਚਵਾਈ ਵੇਲੇ ਡਰਦਾ ਨਹੀਂ, ਕਿਉਂਕਿ ਦੋ ਤਿੰਨ ਬੰਦੇ ਆਲੇ ਦੁਆਲੇ ਖੜੇ ਆ ਬਾਈ ਇਹਦੇ, ਨਹੀਂ ਤੁਹਾਨੂੰ ਪਤਾ ਘਰੇਲੂ ਪਸ਼ੂ ਹੁੰਦਾ ਜਿਹੜਾ ਡਰ ਜਾਂਦਾ। ਅੱਧਾ ਤਾਂ ਬਾਹਰ ਹੀ ਡੋਲ ਦੇਗਾ ਦੁੱਧ, ਮੈਂ ਕਹਿੰਦਾ ਤੂੰ ਅੱਧਾ ਤਾਂ ਬਾਹਰ ਹੀ ਡੋਲ ਦੇਗਾ ਸੌ ਪੰਜਾਹ ਗ੍ਰਾਮ।
ਹੈਂ ਵੀਰੇ, ਕੋਈ ਗੱਲ ਨਹੀਂ, ਫਿਰ ਵੀ ਚੌਦਾਂ ਦਾ ਦੇਈ ਦੇਵਾਂਗੇ ਮੈਨੂੰ ਕਿਆ ਅਗਲੇ।
ਠੀਕ ਹੈ ਗੱਲ। ਦੁੱਧ ਬਾਈ ਕਹਿੰਦਾ ਫੇਰ ਵੀ ਚੌਦਾਂ ਬਣਾ ਦਾਂਗੇ ਜੇ ਸੌ ਪੰਜਾਹ ਗ੍ਰਾਮ ਬਾਹਰ ਹੀ ਡੋਲੇ ਜੇ। ਉਹ ਲੈਬ ਚਵਾਈ ਵੇਲੇ ਧੜ ਜਾਣਾ ਹੁੰਦਾ ਕੰਮ ਗ੍ਰਾਮ ਗ੍ਰਾਮ ਤੇ।
ਨਹੀਂ ਨਹੀਂ, ਹਾਂ
ਇਹ ਜਿਹੜੀ ਚਵਾਈ ਆ ਇਹ ਆਪਾਂ ਨੇ ਰੈਫਰੈਂਸ ਦੇ ਤੌਰ ਤੇ ਤੁਹਾਨੂੰ ਇੱਕ ਡੰਗ ਇੱਕ ਟਾਈਮ ਕਰਾਤੀ।
ਵੀ ਵਾਲਾ ਕਹਿੰਦਾ ਦੁੱਧ ਕੱਢਦੀ ਨਹੀਂ ਹੈਗੇ, ਮੈਂ ਇਸ ਕਾਰਨ ਹੀ ਚਬਾਈ ਥੋੜੀ ਜਿਹੀ ਬਾਈ ਯਾਰ ਵੀ ਕੱਢਦੀਆਂ ਨੇ ਕਰਾਂ ਕੱਢ ਲੜਕੇ ਆ ਕੇ ਫੇਰ ਚੋਲੇ, ਹੱਥ ਨੇ ਫੇਰ ਚੋਲੇ
ਠੀਕ ਹੈ ਗੱਲ। ਨਹੀਂ ਜਦੋਂ ਤਿਆਰ ਹੀ ਕਹਿਤਾ ਦੁੱਧ ਫਿਰ ਤਾਂ ਆਪਾਂ ਚਾਹੇ ਦੋ ਟਾਈਮ ਵੀ ਚਵਾ ਦਈਏ।
ਵਿੱਚ ਕਹਿੰਦੇ ਆ ਵੀ ਤੁਸੀਂ ਚੋਕ ਦਿਖਾ ਦਿਆ ਕਰੋ ਨਾ, ਵਿੱਚ ਕਮੈਂਟਾਂ 'ਚ ਕਹਿੰਦੇ ਭਰਾ ਮੈਨੂੰ ਚੋਕ ਦਿਖਾ ਜਾਂ ਫੋਨ ਲਾਉਂਦੇ ਵੀ ਚੋਕ ਦਿਖਾ ਦਿਆ ਕਰੋ ਬਈ, ਸਾਡੀ ਦੂਰ ਦੀ ਆਉਣ ਦਿੱਕਤ ਬਾਟ ਵਾਲੀ ਯਾਰ ਐਂ ਕਹਿੰਦੇ ਆ।
ਠੀਕ ਹੈ ਗੱਲ।
ਹਾਂ ਲੈ ਦਿਖਾ ਦੇ ਭਰਾ ਮੇਰੇ ਕੋਲੇ
ਗੱਲ ਇਹ ਆ ਬਾਲਟੀ ਕੋਈ ਨਹੀਂ। ਸਭ ਤੋਂ ਮੇਨ ਗੱਲ ਆ ਜਿਹੜੀ ਚਬਾਈ ਆ, ਚਬਾਈ ਵਾਲੀ ਟੋਪਰ ਆ ਯਾਰ ਝੋਟੀ ਦੀ। ਬਾਕੀ ਸੱਜਣੋਂ ਤੁਹਾਨੂੰ ਦਿਖਦੀ ਵੀ ਆ, ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ ਇਹਦੇ 'ਚ। ਜਿਹੜੀ ਚੀਜ਼ ਸਾਹਮਣੇ ਆ ਉਹ ਸਾਹਮਣੇ ਆ ਬਾਈ। ਤੇ ਸਭ ਤੋਂ ਮੇਨ ਗੱਲ ਆ ਵੀ ਚਬਾਈ ਵੇਲੇ ਸੁਭਾਅ ਬੜਾ ਠੰਡਾ ਇਹਦਾ ਨਾ, ਊਂ ਮਾੜਾ ਜਿਹਾ ਡਰਦੀ ਸੀ। ਚਬਾਈ ਵੇਲੇ ਡਰਨ ਵਾਲਾ ਸਿਸਟਮ ਨਹੀਂ ਹੈਗਾ। ਚਿੱਬੀ ਚੁੱਬੀ ਤਾਂ ਨਹੀਂ ਬਾਲਟੀ ਕਿਧਰੋਂ, ਚਿੱਬੀ ਚੁੱਬੀ ਤਾਂ ਨਹੀਂ ਬਾਲਟੀ ਹੈ।
ਓਵਰ ਕਰ ਹੈ ਚਿੱਬੀ ਚੈੱਕ ਕਰਾ ਦੇ ਦਾ ਭਰਾ ਮੇਰੇ, ਓਵਰ ਕਰਤੀ ਬਾਲਟੀ ਦਾ ਦੁੱਧ ਥੱਲੇ ਬੱਚੇ ਨੂੰ ਹਟ ਮਾੜਾ
ਠੀਕ ਹੈ ਗੱਲ।
ਲੱਖ ਜਿੱਡੀ ਬਾਲਟੀ ਆਉਂ ਐਵੇਂ ਕਹਿੰਦਾ ਉਹ ਚੌਥ ਤਾਂ ਬਾਹਰ ਆ ਭਰਾ ਮੇਰਿਆ, ਪਰ ਆਪਾਂ
ਲੈ ਬਾਲਟੀ ਵੀ ਤੁਹਾਨੂੰ ਆਲੇ ਦੁਆਲੇ ਦਿਖਾ ਦੇਣਾ, ਕਹਿੰਦੇ ਵਪਾਰੀਆਂ ਤੇ ਹੁੰਦਾ ਸ਼ੱਕ ਜਾ।
ਉਹ ਛੋਟੀ ਬਾਲਟੀ ਨਹੀਂ ਹੁੰਦੀ, ਇੱਕ ਬਾਲਟੀ ਵੀ ਛੋਟੀ ਜਿਹੀ ਆ,
ਹਾਂ ਵੀ ਕਈ ਵਾਰੀ ਇੱਕ ਤਾਂ ਇਹਨਾਂ ਦੀ ਬਾਲਟੀ ਥੱਲਿਓਂ ਬਾਲੀ ਭੀੜੀ ਹੁੰਦੀ ਆ ਨਾ, ਉਹ ਸਿਸਟਮ ਨਹੀਂ ਹੈਗਾ।
ਤੇ ਉਹ ਨਹੀਂ ਆਪਣਾ ਹੈਗਾ ਭਰਾ ਮੇਰਾ।
ਠੀਕ ਹੈ ਗੱਲ। ਬਾਲਟੀ ਵੀ ਤੁਹਾਨੂੰ ਆਲੇ ਦੁਆਲੇ ਗੇੜਾ ਦੇ ਕੇ ਦਿਖਾਤੀ। ਬਾਕੀ ਯਾਰ ਜਿਹੜੇ ਸੱਜਣ ਨੂੰ ਪਸੰਦ ਆਊਗੀ ਉਹ ਚਾਹੇ ਬਾਈ ਕੋਲੇ ਦੋ ਟਾਈਮ ਉਹਦਾ ਤਸੱਲੀ ਕਰਕੇ ਲੈ ਕੇ ਜਾਇਓ।
ਚੋਲੇ ਹਾਂ, ਤੇ ਸਿੰਘ ਸੰਗਾਰ ਦੀ ਸੋਹਣੀ ਆ ਭਰਾ ਮੇਰੇ, ਜਾਤ ਵਾਲੀ ਆ ਮੈਂ ਜੇ ਨਹੀਂ ਹੈਗੀ ਯਾਰ।
ਨਾਲ ਇਹਦੇ ਵਾਹ ਹੈਗੀ ਆ ਕੱਟੀ।
ਕੱਟੀ ਕੱਟੀ ਵੀ ਬਹੁਤ ਸੋਹਣੀ ਆ ਵੀਰੇ, ਦੁੱਧ ਵੀ ਸਰਦਾ, ਦੁੱਧ ਵੀ ਸਰਦਾ, ਇੱਕ ਚੈੱਕ ਕਰਾ ਦੇ ਭਰਾ ਮੈਨੂੰ ਤਾਂ ਐ ਨਹੀਂ ਹੈਗਾ ਬੱਚੇ ਨੂੰ ਛੱਡਿਆ ਦੇ ਦੁੱਧ
ਹਾਂ ਨੰਬਰ ਬੋਲ ਦਿਓ ਚਮਕੌਰ ਸਿੰਘ। ਹਾਂ ਥਾਣਾ 'ਚ ਧਾਰਾਂ ਹੈਗੀਆਂ ਨੇ, ਉਹ ਤੁਸੀਂ ਕਰ ਸਕਦੇ ਹੋ ਚੈੱਕ।
ਤਾਰਾ ਹੈਗਾ ਅੱਧੀ ਕਿਲੋ ਦੁੱਧ ਸਰਦਾ, ਅੱਧੀ ਕਿਲੋ ਮੈਂ ਚੱਲ ਮੈਂ ਰੰਗੂ ਤੇਰੀ ਉਹ ਦੁੱਧ ਪਿਆ।
ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਹੈ।
ਪੈਸੇ ਇਹਦੇ ਜੀ
ਪੈਸੇ ਬਾਨਵੇਂ ਦੀ ਦੇ ਦਾਂਗੇ ਭਰਾ ਮੇਰਾ, ਬਾਨਵੇਂ ਦੇ ਦਾਂਗੇ, ਚੱਲ ਨੱਬੇ ਦੀ ਦੇ ਦਾਂਗੇ, ਨੱਬੇ ਦੇ ਵਿੱਚੋਂ ਵੀ ਆਪਾਂ ਆ ਨੇੜੇ ਨੇੜੇ ਪੰਜਾਹ ਕਿਲੋਮੀਟਰ ਬਾਅਦ ਆਪਾਂ ਪਹੁੰਚ ਕਰ ਦਾਂਗੇ।
ਹੈਂ ਹੋਰ ਵੀ ਕਰਦੇ ਮਾਨਤਾ ਨਾ। ਚੱਲ ਸੌ ਕਿਲੋਮੀਟਰ ਕਰ ਦੀ ਓਏ ਹੈ।
ਚੱਲ ਸੌ ਕਰ ਦਾਂਗੇ, ਤੇਰੇ ਕਹਿਣ ਨਾਲ ਸੌ ਕਰ ਦਾਂਗੇ ਭਰਾ।
ਚੱਲ ਸੱਜਣੋ ਸੌ ਕਿਲੋਮੀਟਰ ਪਹੁੰਚ ਕਰਾ ਦੂੰਗਾ।
ਆਹ ਉਹ ਬੁਰੀ ਆ ਭਰਾ ਦਿੰਦਾ ਨਹੀਂ ਕੋਈ ਆ ਚੌਦਾਂ ਕਿਲੋ ਦੁੱਧ ਵਾਲੀ, ਮੈਂ ਇਹ ਗੱਲ ਸੁਣ ਲੈ ਬੁਰੀ।
ਹਾਂ ਚੌਦਾਂ ਕਿਲੋ ਦੁੱਧ ਤਿਆਰ ਆ, ਡੰਗ ਦੋ ਡੰਗ ਤਸੱਲੀ ਕਰਕੇ ਚਾਹੇ ਤੁਸੀਂ ਬਾਈ ਤੋਂ ਲੈ ਜਿਓ।
ਹਾਂ ਹਾਂ ਕੋਈ ਚੱਕਰ ਨਹੀਂ, ਚਲੋ ਟਾਈਮ ਤੋਂ ਟਾਈਮ ਕੱਢ ਲੈ, ਗੱਡੀ ਘੜੀ ਦੇ ਦੇਖ ਕੇ ਆਇਆ ਕਰੇ ਆਪਦਾ।
ਠੀਕ ਹੈ ਗੱਲ।
ਹਾਂ ਲੀਟਰ ਆਪਦੇ ਕੋਲ ਚੱਕ ਲਿਆ ਵੀ ਮੇਰਾ ਲੀਟਰ ਬਿੰਗਾ ਸਿੱਧਾ ਆਵਾ ਲੀਟਰ ਚੱਕ ਲਿਆ ਵੇ ਕਰੋ, ਚੱਕ ਲਿਆ ਵੀ ਆਪਦੇ, ਕੋਈ ਚੱਕਰ ਹੀ ਕੋਈ ਨਹੀਂ, ਆਫਰ ਹੀ ਦੇਣੇ ਆਪਾਂ ਭਰਾ ਮੇਰੇ।
ਹਾਂ, ਇਹ ਲੀਟਰ ਬਾਲਟੀ ਵੀ ਘਰੋਂ ਲਿਆਵੇ ਜੇ। ਹਾਂ, ਇਹਦੀ ਬਾਈ ਕਹਿੰਦਾ ਕਰ ਦਾਂਗੇ ਨੱਬੇ ਹਜ਼ਾਰ ਚ ਸੌ ਮੀਲ ਤੱਕ ਪਹੁੰਚ ਝੋਟੀ ਦੀ।
ਚੌਦਾਂ ਕਿਲੋ ਦੁੱਧ ਜਮਾ ਕੰਡੇ ਵਾਲਾ ਇਹਦੇ ਥੱਲੇ ਆ ਭਰਾ ਮੇਰਿਆ। ਆਪਾਂ ਲੀਟਰਾਂ ਚ ਕੰਡੇ ਆ ਚੌਦਾਂ ਕਿਲੋ ਦੁੱਧ ਇਹਦੇ ਥੱਲੇ, ਮੈਂ ਚੋਕ ਤਾਂ ਹੀ ਆਪਾਂ ਕਰੀਏ ਪੀ ਆਹੋ ਕਰੀਏ ਭਰਾ ਨੂੰ।
ਹਾਂ, ਚੌਦਾਂ ਕਿਲੋ ਦੁੱਧ ਇਹਦੇ ਥੱਲੇ।
ਤੇ ਠੰਡੀ ਸੀਲ ਬਹੁਤ ਆ, ਇੱਕ ਮੈਂ ਮੂੰਹ ਦੀ ਬੜੀ ਪੋਲੀ ਆ ਭਰਾ ਕਹਿੰਦਾ ਲੈ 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 ਜੀ ਫੜੀ ਚੱਲਾਂ ਦੀ ਐ।
ਸਭ ਤੋਂ ਮੇਨ ਗੱਲ ਆ ਮੂੰਹ ਦਾ ਪੋਲਾ ਜਾਨਵਰ ਨਾ।
ਬਈ ਹਰਿਆਣਾ ਵਾਲੇ ਤੇ ਖਾਸੀਅਤ ਬਈ ਇਹ ਲੈ ਦੇਖੀ ਹਰਿਆਣਾ, ਤੂੰ ਕਹਿੰਦੀ ਕੰਮ ਉਹ ਕੰਮ ਨਹੀਂ ਹੈਗਾ ਹਰਿਆਣੇ ਵਾਲੇ ਤਾਂ ਮੈਂ ਮੈਂ ਆਹੀ ਖਾਸੀਅਤ ਆ ਭਰਾ ਮੇਰਿਆ।
ਠੀਕ ਹੈ ਗੱਲ ਆ।
ਹਾਂ
ਨੰਬਰ ਬਾਈ ਦਾ ਮੈਂ ਵੀਡੀਓ ਚਲਾ ਦੂੰਗਾ, ਜਿਹੜੇ ਸੱਜਣ ਨੂੰ ਇਹਨਾਂ ਦੋਨਾਂ ਚੋਂ ਕੋਈ ਵੀ ਨਗੀਨਾ ਪਸੰਦ ਆਊਗਾ ਉਹ ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ। ਤੇ ਇਹ ਆ ਗਿਆ ਜਰਸੀ ਦਾ ਪਹਿਲੇ ਸੂਏ ਦਾ ਢਾਈ ਸਾਲ ਦਾ ਬੱਚਾ, ਤੇ ਇਹ ਮੈਂ ਆ ਗਈ ਸੱਜਣੋ ਤੀਜਾ ਸੂਆ। ਇਹਨਾਂ ਦੋਹਾਂ ਚੋਂ ਜਿਹੜਾ ਵੀ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਲਿਓ।
ਹਾਂ ਇਹ ਤੀਜਾ ਸੂਆ।
ਧੰਨਵਾਦ।